ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਪੂਨੇ ਵਿਖੇ ਖੜੇ ਹਾਂ। ਸਾਧ ਸੰਗਤ ਜੀ, ਆਪ ਜੀ ਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ ਤੇ ਗੁਰੂ ਘਰ ਆਰਮੀ ਕੈਂਟ ਏਰੀਆ 'ਚ ਪੈਂਦਾ ਹੈ। ਇਹ ਵੇਖੋ, ਇਹਦੇ ਦਾ ਪੂਰਾ ਇਹ ਪੂਰਾ ਆਰਮੀ ਕੈਂਟ ਏਰੀਆ ਹੈ ਜੀ, ਖੁੱਲਾ ਡੁੱਲਾ ਇੱਕਦਮ। ਔਰ ਮੈਂ ਆਪ ਜੀ ਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦਾ। ਇਹ ਮੇਨ ਗੇਟ ਹੈ ਜੀ ਆਪਣਾ, ਇੱਥੋਂ ਐਂਟਰੀ ਹੁੰਦੀ।
ਮਨ ਚਿੰਦਿਆ ਫਲ ਪਾਵਣਾ,
ਇਹ ਸਕੂਲ ਹੈ ਗੁਰੂ ਘਰ ਦਾ ਤੇ
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਪੂਰਾ ਗੁਰਦੁਆਰੇ ਦੀ ਥਾਂ ਹੈ ਜੀ।
ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਬੰਧਨ ਤੋਂ ਮੁਕਤ ਹੋਏ,
ਇਹ ਜੋੜਾ ਘਰ ਹੈ ਜੀ ਗੁਰੂ ਘਰ ਦਾ।
ਬੰਧਨ ਤੋਂ ਮੁਕਤ
ਇਹ ਪੂਰਾ
ਸੱਚੇ
ਲੰਗਰ ਹਾਲ ਹੈ। ਇੱਥੇ ਵਿਆਹ ਸ਼ਾਦੀ ਵਾਸਤੇ ਪਾਰਟੀ ਵੀ ਕਰ ਸਕਦੇ ਜੀ।
ਸੇਵਾ ਸਫਲ
ਤੇ ਆਪਾਂ ਤੁਹਾਨੂੰ
ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਇਹ ਗੁਰੂ ਘਰ ਦੀ ਡਿਸਪੈਂਸਰੀ ਹੈ। ਕਿੰਨੀ ਵੱਡੀ ਡਿਸਪੈਂਸਰੀ ਬਣਾਈ ਗੁਰੂ ਘਰ, ਪੂਰਾ ਹਸਪੀਟਲ ਬਣਾਇਆ ਜੀ। ਤੇ
ਇਸ ਜਗ ਮੈਂ ਨਾਮ ਅਲਮ ਹੈ, ਗੁਰਮੁਖ ਵਸੈ ਮਨ ਆਏ। ਇਸ ਜਗ
ਇਹ ਰਾਗੀ ਸਿੰਘ ਵਾਸਤੇ ਜੋ ਬਾਹਰੋਂ ਆਉਂਦੇ, ਇਹਨਾਂ ਨੇ ਰਿਹਾਇਸ਼ ਬਣਾਈ ਹੈ, ਬਹੁਤ ਸੋਹਣੀ ਰਿਹਾਇਸ਼ ਬਣਾਈ। ਰਾਗੀ ਸਿੰਘਾਂ ਵਾਸਤੇ ਜੋ ਬਾਹਰ ਆ ਬਾਹਰੋਂ ਆਉਂਦੇ ਤੇ ਗੈਸਟ ਆਉਂਦੇ, ਉਹਨਾਂ ਵਾਸਤੇ ਰੂਮ ਬਣਾਏ ਜੀ। ਤੇ ਮੈਂ ਆਪ ਜੀ ਨੂੰ ਹੁਣ ਗੁਰਦੁਆਰੇ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਵਾਂਗਾ ਜੀ।
ਗੁਰਮੁਖ ਵਸੈ ਮਨ ਆਏ।
ਇੱਥੋਂ ਮੇਨ ਐਂਟਰੀ ਗੁਰਦੁਆਰੇ ਸਾਹਿਬ ਦੀ ਹੁੰਦੀ ਜੀ। ਬਾਬਾ ਜੀ ਆਪਣੇ
ਨਾਨਕ ਜੋ ਗੁਰ ਸੇਵੈ ਆਪਣਾ, ਹਉ ਦਿਲ ਬਲਿਹਾਰੇ
ਆਪਣਾ ਦਰਬਾਰ ਸਾਹਿਬ ਦਰਸ਼ਨ ਕਰੋ ਜੀ ਆਪ ਜੀ, ਸਾਰੇ ਆਸੀਸ ਬਖਸ਼ੋ।
ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਸੇਵਾ ਸਫਲ
ਇਹ ਸਟੇਜ ਰਾਗੀ ਸਿੰਘਾਂ ਵਾਸਤੇ ਜੀ, ਤੇ ਇੱਥੇ ਇੱਕ ਨੰਬਰ ਸਾਊਂਡ ਸਿਸਟਮ ਹੈ ਜੀ, ਤੁਸੀਂ ਵੇਖ ਵੀ ਸਕਦੇ ਹੋ। ਬੋਸ।
ਸਤਿਗੁਰ ਕੀ ਸੇਵਾ ਸਫਲ ਹੈ, ਸੇਵਾ ਸਫਲ ਹੈ, ਸਫਲ ਹੈ, ਜੇ ਕੋ ਕਰੇ ਚਿਤ ਲਾਇ।
ਮੋਨੀਟਰ ਵਗੈਰਾ ਰੱਖੇ ਹੋਏ ਨੇ ਜੀ।
ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਸਮਲ ਭੰਨੇ। ਜਾਂ ਸਤਿਗੁਰ ਕਾ ਮਨ ਮੰਨਿਆ,
ਪਿੱਛੋਂ ਪੂਰਾ ਖੁੱਲ੍ਹਾ ਹੈ ਜੀ ਗੁਰੂ ਘਰ।
ਮਨ ਜਾਂ ਸਤ ਗੁਰ ਕਾ ਮਨ ਮੰਨਿਆ ਤਾਂ ਪਾਪ ਕਸਪਲ ਭੰਨਿਆ। ਸਤਿਗੁਰ ਕੀ ਸੇਵਾ
ਇਹ ਸੱਚਖੰਡ ਸਾਹਿਬ ਹੈ ਇੱਧਰ।
ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਮਨ ਚਿਤਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿਤਿਆ ਫਲ
ਆ ਇਸ ਪਾਸੇ ਬਾਹਰ ਆ ਜਾਏਂਗੇ ਜੀ ਹੁਣ।
ਹਉਮੈ ਵਿੱਚੋਂ ਜਾਏ।
ਪਾਸੇ ਆਪਣਾ ਨਿਸ਼ਾਨ ਸਾਹਿਬ ਤੇ ਲੰਗਰ ਹਾਲ, ਸਕੂਲ ਵਗੈਰਾ ਆ ਗਿਆ। ਤੇ ਇਹ ਰਾਗੀ ਸਿੰਘਾਂ ਦੀ ਰਿਹਾਇਸ਼ ਤੇ ਗ੍ਰੰਥੀ ਸਿੰਘ ਸੇਵਾਦਾਰਾਂ ਦੀ ਤੇ ਲੰਗਰ ਹਾਲ ਇੱਧਰ ਵੀ ਪੂਰਾ ਖੁੱਲ੍ਹਾ ਡੁੱਲਾ ਹੈਗਾ ਜੀ। ਤੇ ਪਿੱਛੋਂ ਆਪਾਂ ਘੁੰਮ ਕੇ ਆਉਂਦੇ ਇੱਕ ਵਾਰੀ, ਆਪ ਜੀ ਨੂੰ ਦਰਸ਼ਨ ਕਰਾਉਂਦੇ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਪੂਰੀ ਪਰ
ਜੇ ਕੋ ਕਰੇ ਚਿਤ ਲਾਏ।
ਪੂਰਾ ਮਿਲਟਰੀ ਏਰੀਆ ਹੈ ਤੇ ਪੇੜ ਪੌਦੇ, ਵਾਹਿਗੁਰੂ ਕੀ ਕਿਰਪਾ ਹੈ ਫੁੱਲ। ਆਪ ਜੀ ਦੇਖ ਸਕਦੇ ਹੋ ਇੰਨੇ ਵੱਡੇ ਵੱਡੇ ਬੂਟੇ ਆਮ ਦੇ ਹੈਗੇ।
ਨਾਨਕ ਜੋ ਗੁਰ ਸੇਵਿਆ
ਇਹ ਆਪਣਾ ਪਿਛਲੀ ਸਾਈਡ ਦਾ ਵਿਊ ਗੁਰਦੁਆਰਾ ਸਾਹਿਬ ਦਾ।
ਦਿਲ ਬਲਿਹਾਰੇ ਜਾਉ।
ਫਿਰ ਰਿਹਾਇਸ਼ ਆ ਗਈ ਸੰਗਤਾਂ ਵਾਸਤੇ ਤੇ ਰਾਗੀ ਸਿੰਘਾਂ ਵਾਸਤੇ, ਬਾਹਰੋਂ ਆਉਂਦੇ ਜਿਹੜੇ ਜੱਥੇ।
ਸਤਿਗੁਰ ਕੀ ਸੇਵਾ
ਇਹ ਡਿਸਪੈਂਸਰੀ ਆ ਗਈ ਇਧਰ, ਪੂਰਾ ਹਸਪੀਟਲ ਇਹਨਾਂ ਨੇ ਖੋਲ੍ਹਿਆ।
ਸੇਵਾ ਸਫਲ ਜੇ ਸਤਿਗੁਰ ਕੀ ਸੇਵਾ ਸਫਲ ਹੈ, ਸੇਵਾ ਸਫਲ
ਪਹਿਲਾ ਗੇਟ ਹੈਗਾ ਜੀ ਤੇ ਮੇਨ ਗੇਟ ਉਹ ਹੈਗਾ ਉਧਰ।
ਸਫਲ
ਦਰਸ਼ਨ ਕਰਾਇਆ ਆਪ ਜੀ ਨੂੰ। ਤੇ ਬਜ਼ੁਰਗਾਂ ਵਾਸਤੇ ਲਿਫਟ ਵੀ ਲੱਗੀ ਹੋਈ ਇੱਥੇ।
ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ
ਵੀਡੀਓ ਬਣਾਉਣ ਦਾ ਮਕਸਦ ਇਹ ਹੀ ਹੈ ਕਿ ਸੰਗਤ ਦੇ ਜੁੜੇ ਹੋਏ ਸਾਡੇ ਨਾਲ ਬੰਦੇ ਹੈ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਜ਼ਰੂਰ ਗੁਰੂ ਘਰ ਦੀ ਵੀਡੀਓ ਇੱਥੋਂ ਦੀ ਸ਼ੇਅਰ ਕਰਨਾ।
ਜਾਂ ਸਤਿਗੁਰ ਕਾ ਮਨ ਮੰਨਿਆ, ਮਨ ਮੰਨਿਆ।
ਤੇ ਆਪਾਂ ਇੱਥੋਂ ਹੀ ਵੀਡੀਓ ਸਮਾਪਤ ਕਰ ਰਹੇ ਜੀ।
ਮਨ ਮੰਨਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।